ਦਰਸ਼ਨ ਕਰੋ ਜੀ ਇਤਿਹਾਸਕ ਜੰਡ ਦਾ ਜੋ ਦਰਖਤ ਹੈ, ਜਿੱਥੇ ਨੀਲਾ ਘੋੜਾ ਘੋੜਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਬੰਨ੍ਹਿਆ ਸੀ। ਜੰਡ ਦਾ ਦਰਖਤ ਹੈ। ਸੰਗਤਾਂ ਦਰਸ਼ਨ ਦੀਦਾਰੇ ਕਰ ਰਹੀਆਂ। ਇੱਧਰ ਦਰਬਾਰ ਹੈ। ਸੋ ਇੱਧਰ ਆ ਕੇ ਲੰਗਰ ਨੇ, ਸੋ ਅਤੁੱਟ ਗੁਰੂ ਕੇ ਲੰਗਰ ਵਰਤਾਏ ਜਾਂਦੇ ਆ। ਜਾਓ ਛਕੋ ਜੀ ਸੰਗਤਾਂ, ਸੇਵਾਵਾਂ ਹੋ ਰਹੀਆਂ ਲੰਗਰਾਂ ਦੇ ਵਿੱਚ। ਜੂਠੇ ਬਰਤਨਾਂ ਦੀ ਬਰਤਨ ਲਾਓ, ਆਪੋ ਆਪਣੇ ਬਰਤਨ ਲੈ ਕੇ ਲੰਗਰ ਦੇ ਵਿੱਚ ਸੰਗਤਾਂ ਦੇਖੋ, ਸਤਿਗੁਰੂ ਦੀ ਕਿਰਪਾ, ਸਾਫ ਸਫਾਈਆਂ ਕਰ ਰਹੀਆਂ ਸੰਗਤਾਂ, ਜਿਸ ਤਰ੍ਹਾਂ ਦੀਆਂ ਵੀ ਸੇਵਾਵਾਂ ਮਿਲ ਰਹੀਆਂ ਲੰਗਰ ਵਰਤਾਉਣ ਦੀ, ਲੰਗਰ ਛਕਣ ਦੀ। ਜੀ ਵਾਹ ਜੀ ਵਾਹ, ਵਾਹਿਗੁਰੂ ਜੀ ਕਾ।